ਲੱਗੂਗੀ ਅਸੀਂ ਕੀ ਪਾ ਕੇ ਜਾਣਾ ਸਾਰਿਆਂ ਨੇ। ਸਭ ਨੇ ਡਰੈਸਾਂ ਪਾਣੀਆਂ, ਸਾਰੇ
प्लीज उस रूम में मत जाना,
ਕਿਉਂ
रखा हुआ है क्या
ਫਿਰ ਕੀ ਹੋਇਆ? ਹਾਂਜੀ, ਕਿੱਦਾਂ ਫੇਰ ਧਰੁਵ, ਪਹੁੰਚ ਗਏ?
ਪਹੁੰਚ ਗਏ, ਪਹੁੰਚ ਗਏ, ਪਹੁੰਚ ਗਏ।
ਪਹੁੰਚ ਗਏ ਜੀ। ਲੇਵ ਜੀ ਅਸੀਂ ਰੂਮ ਦੇ ਵਿੱਚ। ਇਹ ਹੈਗਾ ਆਪਣਾ ਨਿਕੂ ਤੇ ਧਰੁਵ ਹੋਣਾ ਦਾ ਰੂਮ ਬੜਾ ਘੈਂਟ ਹੈ। ਉਸ ਤੋਂ ਨਿਚਲੇ ਰੂਮ ਤਾਂ ਪੂਰੇ ਐਂਡ ਕਰਾਏ ਪਏ ਨੇ, ਹਨਾ? ਆਹ ਠੀਕ, ਉਹਦਾ ਪੂਰੇ ਘੈਂਟ ਨੇ ਨਾ।
ਉਹ ਦਿਖਾਣਾ ਤੁਹਾਨੂੰ ਥੋੜੀ ਦੇਰ ਚ। ਪੂਰੇ।
ਦਿਖਾਤੇ ਬਸ, ਆਪਾਂ ਨੇ ਕਾਹਦੇ ਲਈ ਦਿਖਾਣੇ ਨੇ, ਆਪਣਾ ਆਪਣਾ ਦਿਖਾਵਾਂਗੇ। ਠੀਕ ਹੈ ਧਰੁਵ।
ਸਾਡੇ ਵਾਲਾ ਵਿਊ, ਸਾਡੇ ਸਾਡੇ ਵਾਲੇ ਦਾ ਵਿਊ ਦਿਖਾ ਦਿਓ ਜੀ।
ਹੁਣ ਅਸੀਂ ਤਿਆਰ ਹੋ ਗਏ, ਹੁਣ ਅਸੀਂ ਤਿਆਰ ਹੋ ਕੇ ਚੱਲੇ ਆ ਮਾਲ ਰੋਡ ਦੇ ਉੱਤੇ ਸਾਰੇ ਜਾਣੇ। ਤੇ ਫਿਰ ਉਸ ਤੋਂ ਬਾਅਦ ਕੀ ਕਰਨਾ ਹੈ? ਉਸ ਤੋਂ ਬਾਅਦ ਮਾਲ ਰੋਡ ਤੇ ਘੁੰਮ ਕੇ ਆ ਕੇ ਤੰਬੋਲੇ ਤੰਬੋਲੇ ਜੇ ਖੇਡਾਂਗੇ।
ਤੰਬੋਲਾ ਖੇਲਾਂਗੇ ਆਪਾਂ ਇੱਕ ਆਪਾਂ ਇੱਕ ਆਂਦੇ ਸਪੀਕਰ ਵੀ ਲੈ ਕੇ ਆਣਾ।
ਤੇ ਆਪਾਂ ਚੱਲ ਆਪਾਂ ਤੇਰੇ ਵਾਲੇ ਰੂਮ ਦਿਖਾ ਕੇ ਆਈਏ, ਜਿਹੜਾ ਧਰੁਵ ਦਾ ਤੇ ਗੋਰੀ ਦਾ ਤੇ ਰਿਸ਼ੀ ਦਾ ਜਿਹੜਾ ਰੂਮ ਹੈ, ਉਹ ਹੈਗਾ ਪੰਜ ਸੌ ਤਿੰਨ। ਇੱਧਰ ਪੁੰਨਾ ਜੀ ਦਾ ਇਹ ਆ ਗਿਆ। ਇੱਧਰੋਂ ਵਿਊ ਦੇਖਣ ਵਾਲਾ ਵੀਰੇ। ਆ ਆ ਇੱਕ ਇੱਧਰ, ਦੋ ਇੱਧਰ, ਤਿੰਨ ਜਣੇ ਨੇ ਛੋਟੇ ਛੋਟੇ ਜਵਾਕ ਜੇ, ਤਿੰਨਾਂ ਦਾ ਅਲੱਗ-ਅਲੱਗ ਹੋ ਗਿਆ। ਤੇ ਰੂਮ ਰਾਮ ਘੈਂਟ ਦੇ ਪੂਰੇ ਓਕੇ ਨੇ। ਤੇ ਵਿਊ ਚੈੱਕ ਕਰੋ ਵੀਰੇ, ਚੈੱਕ ਕਰ, ਖੱਬੇ ਹੱਥ ਰੋਲੀ ਚੈੱਕ ਕਰ। ਪਹਿਲਾਂ ਇੱਥੋਂ ਸਾਰਾ ਦਿਖ ਰਿਹਾ ਸੀ, ਹੁਣੀ ਸਾਰਾ ਸ਼ਿਮਲਾ ਦਿਖ ਰਿਹਾ ਸੀਗਾ, ਹੁਣੀ ਦੇਖ ਲੈ ਬੱਦਲ ਆ ਗਏ ਸਾਰੇ। ਉਹ ਤੇਰੀ,
ओ तेरी रे।
ਉਹ ਦੇ ਕਿਆ ਨਾ ਰਿਹਾ ਮਜ਼ਾ ਕਹਾਂ ਗਿਆ? ਹਾਂ, ਸ਼ਿਮਲਾ ਆ ਗਿਆ ਮੇਰਾ ਪੁੱਤ। ਚਲੋ ਚਲੇ ਚਲੋ, ਹੁਣ ਹੋਣ ਲੱਗਿਆ ਤਿਆਰ, ਫਿਰ ਮਿਲਦੇ ਤੁਹਾਨੂੰ ਲਵ you. ਸਾਡੇ ਨਾਲ ਨਾ ਬਹੁਤ ਜ਼ਿਆਦਾ ਮਾੜੀ ਹੋਈ।
ਬਹੁਤ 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 ਸਾਡੇ ਨਾਲ ਹੱਦ ਤੋਂ ਜ਼ਿਆਦਾ ਹੋਈ, because ਅਸੀਂ ਲੈ ਕੇ ਬੈਗ ਵਾਟਰਪ੍ਰੂਫ ਆਏ।
ਬੈਗ ਵਾਟਰਪ੍ਰੂਫ ਸੀਗਾ, ਪਰ ਫੇਰ ਵੀ ਪਤਾ ਨਹੀਂ ਕਿਵੇਂ ਯਾਰ ਪਾਣੀ ਅੰਦਰ ਆ ਗਿਆ। ਵਾਟਰ ਟਰੈਵਲਰ ਦੇ ਉੱਪਰ ਰੱਖਿਆ ਸੀ। ਆਹ ਦੇਖੋ, ਥੋੜਾ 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 ਗਿੱਲੇ ਹੋ ਗਏ ਕੋਈ ਕੋਈ ਕੱਪੜੇ।
ਸਾਡੇ ਵੀ ਕੱਪੜੇ ਗਿੱਲੇ ਹੋਏ ਆ।
ਆਹ ਦੇ, ਉਹ ਤੇਰੀ ਆ, ਸਾਰੇ ਗਿੱਲੇ ਪਏ ਨੇ, ਸਾਰਿਆਂ ਦੇ ਗਿੱਲੇ ਹੋ ਗਏ।
ਮੈਂ ਉਦੋਂ ਕੱਪੜੇ ਪਾਓ ਗਿੱਲੇ। ਸਾਰੇ ਗਿੱਲੇ ਪਾਓ ਤਰਪਾਲ ਦਾ ਕੀ
ਤਰਪਾਲ ਪਤਾ ਨਹੀਂ ਕਿਹੋ ਜਿਹੀ ਤਰਪਾਲ ਪਾਈ ਉਹਨੇ, ਸਹੀ ਨਹੀਂ।
ਹਾਂ, ਸਾਰੇ ਗਿੱਲੇ ਨੇ, ਪਾਵਾਂਗੇ ਕੀ?
ਉਹ ਖੜ ਜਾ, ਮੰਮਾ ਦੇ ਨਹੀਂ ਤਾਂ ਪੁੱਤ
ਹਾਏ, ਹੁਣ ਕੀ ਕਰੀਏ?
ਸੁੱਕਣੇ ਪਾਓ ਇਹਨਾਂ ਨੂੰ, ਪ੍ਰੈਸ ਕਰ ਲਾਂਗੇ।
ਹੋਰ ਸਾਰੇ ਹੀ ਉਹਨਾਂ ਦੇ ਬੈਗ ਵੀ ਗਿੱਲੇ ਨੇ।
ਜੀ ਤੇ ਸਾਰੇ ਹੋ ਗਏ ਨੇ ਰੈਡੀ ਰੈਡੀ ਔਰ ਚੱਲੇ ਨੇ ਮਾਲ ਰੋਡ। ਤੇ ਆਪਾਂ ਤੁਹਾਨੂੰ ਵੀ ਲੈ ਕੇ ਚੱਲਦੇ ਸ਼ਿਮਲਾ। ਸ਼ਿਮਲਾ ਹੀ ਹੈ ਬੇਟਾ, ਮਾਲ ਰੋਡ ਜਾ ਰਹੇ हैं। ਚਲੋ, मिलते हैं ना आपको। ਬੋਲ ਆਪ ਬੋਲ, ਤੁਹਾਨੂੰ ਸਭ ਤੋਂ ਪਹਿਲਾਂ ਘੁਮਾਵਾਂਗੇ।
ਸਭ ਤੋਂ ਪਹਿਲਾਂ ਘੁਮਾਵਾਂਗੇ ਮਾਲ ਰੋਡ, ਆਇਓ।
ਗੋਰੀਆ ਸਾਡਾ ਟੂਰਿਸਟ ਗਾਈਡ ਹਿਮਾਂਸ਼ੂ।
ਆਇਓ। ਇਹ ਮਾਲ ਰੋਡ।
ਲਓ ਜੀ, ਹੁਣ ਚੱਲੇ ਆ ਸਾਰੇ ਮਾਲ ਰੋਡ ਤੇ। ਉਹ ਚੱਲੇ ਨੇ ਸਾਰੇ ਨਿਆਣੇ ਨਿਆਣੇ ਤੇ ਗੋਪੀ ਹੁਣੀ।
ਕਹਿੰਦਾ ਉੱਥੇ ਬੈਠਿਆਂ ਦਾ ਕੀ ਬਣਾਣਾ।
ਲਓ ਜੀ, ਅਸੀਂ ਖਾਣ ਲੱਗੇ ਚੂਰਨ।
ਸਾਰਿਆਂ ਨੂੰ ਨਵੇਂ ਕੰਬਲ ਆਇਆ ਹੋਇਆ।
ਇਹ ਛੋਟਾ ਬੇਬੀ ਜਿੰਮੀ ਕਾਕਾ।
ਮੈਂ ਨਹੀਂ ਖਾਇਆ। ਕੌਣ ਹੈ?
ਜਿਹਦੇ ਗੂਗਲ
ਸਾਹਬ ਖਾ ਰਹੇ ਨੇ ਚੂਰਨ।
ਜੀਜੂ ਦਾ ਸਪੀਡ ਬਹੁਤ ਹੈ ਜੀਜੂ ਦੀ।
ਖਤਮ ਹੋ ਗਿਆ ਇੱਕ ਆਪਣਾ। ਦੋ ਕੱਟੇ ਖਾਣ ਦਾ ਸਵਾਦ ਆਊਗਾ ਜੀ।
ਹੂੰ, ਚੱਕ ਦੋ ਫੱਟੇ। ਦੀਪੂ, ਤੂੰ ਖਾ ਰਹੀ ਹੈ?
ਹੈਲੋ ਰੋਹੋ।
ਉਹ ਤੇਰੀ ਸਾਰਾ ਡਬਲ ਲਿਆ।
ਆਈਓ ਮਾਮੂ, ਸਿਮੀ ਰਿੰਮੀ ਮਾਸੀ ਕਹਿੰਦੇ ਮੈਨੂੰ ਵਲੌਗ 'ਚ ਲੈ ਲਿਓ।
ਕੁਛ ਨਹੀਂ ਦਿਖਦਾ।
ਕਿਹਨੂੰ?
ਹਨੇਰਾ।
ਉਹ ਜਿਹੜਾ
ਤੇਰੀ ਮੰਮਾ ਦੇ ਫੋਨ 'ਚ ਭਾਈ ਆਵਾਜ਼ ਨਹੀਂ ਆਉਂਦੀ।
ਕੱਟ ਕਰ ਦਿਓ।
ਮੈਂ ਇੱਥੇ ਬੱਸ ਚੜ੍ਹ ਕੇ ਮੁੜ ਜਾਣਾ ਲੁਧਿਆਣੇ।
ਟੈਕਸੀ ਕਰਾ ਦੇ ਵੀ।
ਹਾਂਜੀ, ਅਸੀਂ ਪਹੁੰਚ ਗਏ ਹੁਣ ਮਾਲ ਰੋਡ ਤੇ। ਇਹ ਰਿੰਮੀ ਮਾਸੀ।
ਮਾਲ ਰੋਡ ਤੇ ਜਾ ਰਹੇ ਹਾਂ ਹੁਣ ਅਸੀਂ।
ਮੀਨ ਪਾਰਕਿੰਗ 'ਚ ਪਹੁੰਚ ਗਏ, ਮਾਲ ਰੋਡ ਤੇ ਜਾ ਰਹੇ ਹਾਂ। ਇਹ ਦੇਖੋ, ਮਾਮੂ ਚੂਰਨ ਖਾਣ ਚ ਬਿਜ਼ੀ। मामी को हमने व्लॉग में नहीं लेना।
ਸੋ ਸਾਰੇ ਰੈਡੀ ਹੋ ਕੇ ਦੇਖੋ ਕਿੰਨੇ ਮਸਤ ਮਸਤ ਲੱਗ ਰਹੇ ਨੇ, ਇਨਕਲੂਡਿੰਗ ਮੀ। ਤਾਂ ਬਟ ਮੈਂ ਦਿਖਾ ਨਹੀਂ ਰਹੀ ਜੀਜੂ। ਐਂਡ here comes ਜਿਹੜੇ ਹਜੇ ਸਵੀਟ ਸਿਕਸਟੀਨ ਚ ਆ ਕਿ ਨਾਈਨਟੀਨ ਚ ਆ, ਕਹਿੰਦੇ ਮੇਰੇ ਹਜੇ ਵਿਆਹ ਨਹੀਂ ਹੋਇਆ। ਜੀਜਾ ਜੀ।
ਤੇ ਹੁਣ ਆਪਾਂ ਚੱਲੇ ਆ ਸਿੱਧਾ ਮਾਲ ਰੋਡ ਦੇ ਉੱਤੇ। ਮਾਲ ਰੋਡ ਤੇ ਜਾਵਾਂਗੇ। ਆ ਸਾਰੀ ਫੈਮਿਲੀ ਸਾਡੀ ਆ ਰਹੀ ਹੈ। ਲੈਣੋ ਲੈਣ ਹੈਲੋ ਹੈਲੋ ਕਰਦੇ। ਚਲੋ ਚਲੋ ਭਾਈ, ਚਲੋ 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 ਚਲੋ। ਇਹ ਸਾਰੇ ਆਪਣੇ ਵਾਲੇ। ਇੱਧਰ ਵੈਦਰ ਦੇਖੋ ਤੁਸੀਂ, ਪੂਰਾ ਘੈਂਟ ਹੈ। ਇੱਧਰ ਹੈਗੀ ਹੈ ਧੁੰਦ, ਇੱਧਰ ਹੈਗੀ ਹੈ ਸਿੱਧਾ ਹੀ ਸਾਫ਼, ਕਲੀਅਰ, ਬਿਲਕੁਲ ਕਲੀਅਰ। ਇੱਕਦਮ ਹੀ ਹੋਈ ਹੈ, ਪਹਿਲਾਂ ਬਿਲਕੁਲ ਕਲੀਅਰ ਸੀ ਇਹ।
यहाँ देख लो, मामू व्लॉग्स बना रहे हैं।
ਹੂੰ, ਆਗੇ ਬੋਲ।
और ये हम जा रहे हैं हम जा रहे हैं माल रोड।
ਹਾਂਜੀ, ਅਸੀਂ ਪਹੁੰਚ ਚੁੱਕੇ ਹਾਂ ਮਾਲ ਰੋਡ ਤੇ। ਆਲ ਆਫ ਅਸ ਅਸੀਂ ਥਰੂ ਲਿਫਟ ਆਏ ਹਾਂ। ਕਿਆ ਪਹੁੰਚ ਗਏ ਹੋਏ? ਪਹੁੰਚ ਗਏ ਬੇਟਾ?
ਕਿਆਨ ਨੂੰ ਹਜੇ ਪਤਾ ਨਹੀਂ ਚੱਲ ਰਿਹਾ ਵੀ ਸ਼ਿਮਲਾ।
ਕਿਆਨ ਕਿਆਨ ਮਾਲ ਰੋਡ ਤੇ ਹਦ ਤੱਕ ਨਹੀਂ ਪਹੁੰਚੇਗਾ। ਇਹ ਉਦੋਂ ਤੱਕ ਕਹੇਗਾ ਹਾਂ ਸ਼ਿਮਲਾ, ਹੋਰ ਕੁਛ ਸ਼ਿਮਲਾ ਨਹੀਂ ਹੈਗਾ।
ਇਹਨੂੰ ਐਂ ਲੱਗ ਰਿਹਾ ਵੀ ਮਾਲ ਰੋਡ ਹੀ ਸ਼ਿਮਲਾ, ਬਸ ਹੋਰ ਕੋਈ ਸ਼ਿਮਲਾ ਨਹੀਂ ਹੈਗਾ।
ਤੇ ਮਾਲ ਰੋਡ ਤੇ ਇੰਜੋਏ ਕਰੋ, ਉਹਨੂੰ ਸ਼ਿਮਲਾ ਕਹਿੰਦੇ ਆ। ਤਾਂ ਮਾਲ ਰੋਡ ਹਲੇ ਬੇਸਿਕ ਜਿਹੜੀ ਜਗ੍ਹਾ ਵਾ, ਉੱਥੇ ਅਸੀਂ ਹਲੇ ਪਹੁੰਚ ਰਹੇ ਹਾਂ। So let's go and show you. ਤੇ ਵਾਈਬ ਬਹੁਤ ਅੱਛੀ ਹੈ, ਦੇਖੋ।
ਲਓ ਜੀ, ਹਜੇ ਮਾਲ ਰੋਡ ਤੇ ਪਹੁੰਚੇ ਨਹੀਂ ਹੈਗੇ। ਇੱਕ ਤਾਂ ਇਹਨੇ ਪੀਪਣੀ ਜੀ ਲੈ ਲਈ, ਇਹਨੇ ਦੁਖੀ ਕਰ ਰੱਖਿਆ। ਦੂਜਾ ਇਹ ਇਹ ਦਿਖਾਈ ਜਾਂਦੇ ਨੇ ਇਹਨੂੰ, ਇਹ ਹੋਰ ਦੁਖੀ ਕਰ ਰਿਹਾ ਮੈਨੂੰ। ਤੇ ਤੀਜਾ ਆਹ ਪਤਾ ਨਹੀਂ ਕਿਹੜੇ ਸਟੈਪਾਂ ਦੀ ਰਿਹਰਸਲ ਕਰ ਰਹੇ ਨੇ। ਇਹਨਾਂ ਦੇ ਹੁਣ ਗਾਣੇ ਦੀ ਸ਼ੂਟਿੰਗ ਹੋਣੀ ਹੈ, ਇਹ ਸਾਰਿਆਂ ਦਾ ਸ਼ੂਟ ਚੱਲਣਾ ਗਾਣੇ ਦਾ। ਤੇ ਲਓ ਜੀ, ਜੇ ਤੁਸੀਂ ਸ਼ਿਮਲੇ ਦੇ ਵਿੱਚ ਆਏ ਹੋ ਤੇ ਸਸਤੇ ਸਸਤੇ ਪਰਸ ਲੈਣੇ ਨੇ ਤਾਂ ਕਿੱਥੇ ਆਣਾ ਪਊਗਾ? ਆਹ ਬਾਈ ਲਵੇ। ਇਹ ਮੁੱਛਾਂ ਖੁੰਡੀਆਂ ਵਾਲਾ ਬਾਈ, ਐਨਕਾਂ ਲੱਗੀਆਂ ਹੋਈਆਂ, ਪਰਸਾਂ ਦੇ ਪਰਸ ਬਹੁਤ ਸੋਹਣੇ ਸੋਹਣੇ। ਉਹ ਇੱਕ ਚੀਜ਼ ਹੋਰ, ਭਰੇ ਹੋਏ ਪਰਸ ਮਿਲ ਰਹੇ ਨੇ, ਭਰੇ ਹੋਏ ਭਰੇ ਹੋਏ ਵਿਦ ਮੋਬਾਈਲ।
ਪਹੁੰਚ ਚੁੱਕਿਆ ਬਿਲਕੁਲ ਹੀ ਸੈਂਟਰ ਦੇ ਉੱਤੇ, ਜਿੱਥੇ ਕਿ ਸ਼ਿਮਲਾ ਹਾਈ ਐਂਡ ਕੈਫੇ ਆ, ਤੇ ਇਹਨਾਂ ਨੇ ਪਾ ਰੱਖਿਆ ਚੁਗਲੀਆਂ ਦਾ ਗਾਹ। ਆ ਦੋਨੇ ਹਟ ਨਹੀਂ ਰਹੀਆਂ ਗੱਲਾਂ ਮਾਰਨੋਂ, ਬਹੁਤ ਜ਼ਿਆਦਾ ਗੱਲਾਂ ਮਾਰ ਰਹੀਆਂ ਨੇ। ਅਸੀਂ ਵੇਟ ਕਰ ਰਹੇ ਬਾਕੀ ਸਾਰਿਆਂ ਦੀ, ਉਹ ਵੀ ਆ ਗਏ, ਹੱਥ ਖੜੇ ਕਰ ਲਏ ਉਹਨਾਂ ਨੇ। ਆ ਦੇਖੋ, ਟੀਮਾਂ ਫੌਜਾਂ ਪਹੁੰਚ ਚੁੱਕੀਆਂ ਨੇ, ਪਰ ਇਹਨਾਂ ਦੀਆਂ ਗੱਲਾਂ ਨਹੀਂ ਮੁੱਕ ਰਹੀਆਂ। ਇਹੋ ਜਿਹੀਆਂ ਕੀ ਗੱਲਾਂ ਨੇ ਜਿਹੜੀਆਂ ਮੁੱਕਦੀ ਨਹੀਂ ਤੁਹਾਡੀਆਂ?
ਸਾਡੀਆਂ ਨਹੀਂ ਮੁੱਕਣੀਆਂ, ਅਸੀਂ ਕਰ ਰਹੇ ਹਾਂ ਬਹਿਨ ਚੁਗਲੀ ਕਰੇ।
ਚੁਗਲੀ ਕਰੇ ਆ ਬਹਿਨ ਚੁਗਲੀ।
ਆ ਆ ਕੇ ਬਾਕੀ ਆ ਆਉਂਦੇ ਨੇ ਗੇੜੇ ਮਾਰਦੇ ਬਹੁਤ ਟਾਈਮ ਬਾਅਦ। ਬਾਗ ਕੇ ਆਏ ਹੋ? ਕਿੱਥੇ ਰਹਿ ਗਏ ਬਾਕੀ ਸਾਰੇ?
ਤੇ ਜੀਜਾ ਜੀ ਕਿੱਧਰ ਨੇ? ਪਤਾ ਨਹੀਂ ਕਿੱਧਰ ਗਾਇਬ ਹੋ ਜਾਣੇ।
ਉਹ ਤਾਂ ਉੱਤੇ ਗੋਰੀਆਂ ਦੇਖਦੇ ਫਿਰਦੇ ਨੇ, ਗੋਰੀਆਂ ਦੇਖਦੇ ਫਿਰਦੇ ਨੇ। ਆਹ ਦੇਖ ਲਓ ਇਹਨਾਂ ਦੇ ਹਾਲ ਬਸ। ਉਹ ਭਰਾਵਾ, ਉਹ ਸੇਵ ਤਾਂ ਕੰਮ ਖਤਰੇ ਵਾਲਾ ਹੀ ਐ, ਨਹੀਂ ਹਟਦੀ ਫੋਟੋ ਖਿਚਾਉਣੋਂ। ਲਓ ਜੀ, ਜੈ ਹਿੰਦ ਹੈ ਪਹਿਲਾਂ, ਸਭ ਤੋਂ ਪਹਿਲਾਂ ਜੈ ਹਿੰਦ। ਉਧਰ ਫਲੈਗ ਆ ਆਪਣਾ ਇੰਡੀਆ ਦਾ, ਤੇ ਇਸ ਤੋਂ ਉੱਪਰ ਤਾਂ ਕੁਝ ਹੈ ਹੀ ਨਹੀਂ। ਕਹਿਣ ਦੀ ਜੈ ਹਿੰਦ ਕਰਦੇ, ਕਹਿਣ ਕਹਿਣ ਦੀ ਜੈ ਹਿੰਦ ਦਿਖਾਓ।
ਕਿਆ ਦੀ ਜੈ ਹਿੰਦ। ਜੈ ਹਿੰਦ, ਜੈ ਹਿੰਦ।
ਵੈਰੀ ਗੁੱਡ, ਜੈ ਹਿੰਦ। ਤੇ ਹੁਣ ਤੁਸੀਂ ਚੈੱਕ ਕਰੋ, ਮੌਸਮ ਇੰਨਾ ਜ਼ਬਰਦਸਤ ਹੈ, ਸ਼ਾਮ ਦੇ ਛੇ ਵਜੇ ਹੋਏ ਨੇ, ਫੋਗ ਇੰਨੀ ਕਿ ਨਜਾਇਜ਼ ਹੈ ਨਾ, ਜਿਵੇਂ ਦਸੰਬਰ ਦੀਆਂ ਧੁੰਦਾਂ ਦੇ ਵਿੱਚ ਧੁੰਦ ਹੁੰਦੀ ਆ, ਉਹ ਸੇਮ ਵੈਦਰ ਹੋਇਆ ਪਿਆ, ਪੂਰੀ ਚਿਲਡ ਮੌਸਮ ਹੈ, ਨਜ਼ਾਰਾ ਆ ਰਿਹਾ ਟੀ-ਸ਼ਰਟਾਂ ਦੇ ਵਿੱਚ। ਤੇ
ਇੱਥੇ ਤੱਕ ਕਿ ਇਹ ਫਲੈਗ ਵੀ ਨਹੀਂ ਦਿਖ ਰਿਹਾ ਚੰਗੀ ਤਰ੍ਹਾਂ।
ਹਾਂ, ਜਦੋਂ ਆਪਾਂ ਇੱਥੋਂ ਚੈੱਕ ਕਰਾਂਗੇ ਨਾ ਤਾਂ ਚਰਚ ਵੀ ਨਹੀਂ ਦਿਖ ਰਹੀ ਵੀ ਚਰਚ ਕਿੱਥੇ ਹੈ ਇਸ ਟਾਈਮ।
ਹਾਂ, ਚਰਚ ਵੀ ਨਹੀਂ ਦਿਖ ਰਹੀ, ਉਹ ਦੇਖੋ।
ਇੰਨਾ ਜ਼ਬਰਦਸਤ ਮੌਸਮ ਹੈ, ਪੂਰਾ ਘੈਂਟ ਹੈ। ਮੰਗਲਵਾਰ ਦਾ ਦਿਨ ਹੈ, ਟਿਊਜ਼ਡੇ ਦਾ ਦਿਨ ਹੈ, ਫਿਰ ਵੀ ਇੰਨਾ ਕਰਾਊਡ ਹੈ ਇੱਥੇ, ਪੂਰਾ ਘੈਂਟ ਸਵਾਦ ਆ ਰਿਹਾ।
ਕਿਉਂਕਿ ਸਾਰਿਆਂ ਦੀਆਂ ਛੁੱਟੀਆਂ ਚੱਲ ਰਹੀਆਂ ਨੇ।
ਹਾਂ, ਸਾਰਿਆਂ ਦੀ ਛੁੱਟੀਆਂ ਚੱਲ ਰਹੀਆਂ ਨੇ। ਤੇ ਆਪਾਂ ਵੀ ਹੁਣ ਮੈਂ ਸੋਚ ਰਿਹਾ ਵੀ ਕਿਆਨ ਤੇ ਧਰੁਵ ਨੂੰ ਕਰਾਈਏ ਆਪਾਂ ਹੋਰਸ ਰਾਈਡਿੰਗ। ਦੇਖਦੇ ਆ ਇਹ ਕਰਦੇ ਨੇ ਜਾਂ ਨਹੀਂ ਕਰਦੇ, ਕਰਵਾਵਾਂਗੇ ਵੈਸੇ ਇਹਨਾਂ ਨੂੰ ਸ਼ੌਂਕ ਆ।
ਓ
ਤੇ ਕਰੇਗਾ ਫਿਰ ਚੱਕ ਦੀ ਫੱਟੇ?
ਚੱਕ ਦੋ ਫੱਟੇ, ਚੱਕ ਦੋ ਫੱਟੇ।
ਪੱਕਾ? बस ठीक है फिर।
Okay bye.
ध्रुव और हम दोनों बाय बाय करेंगे एक दूसरे घोड़े को।
ਐਜ਼ ਯੂਜ਼ੁਅਲ ਕਿਆਨ ਹੋਰਸ ਤੇ ਬੈਠਣਾ, ਹੋਰਸ ਤੇ ਬੈਠਣਾ ਕਹਿ ਰਿਹਾ ਤੇ ਉਹਨੂੰ ਹੋਰਸ ਤੇ ਬਿਠਾਉਣ ਲੱਗੇ ਆ।
और क्या, ये दोनों हम दोनों।
ਤੁਸੀਂ ਵਾਈਬ ਚੈੱਕ ਕਰੋ, ਬਹੁਤ ਅੱਛੀ ਹੈ, ਬਟ ਉਸ ਤੋਂ ਵੀ ਅੱਛਾ ਹੈ ਇੱਥੇ ਦਾ ਵੈਦਰ। ਵੈਦਰ ਇੰਨਾ ਕੂਲ ਹੈ ਕਿ ਤੁਸੀਂ ਜੂਨ 'ਚ ਦਸੰਬਰ ਦਾ ਮਜ਼ਾ ਲੈ ਸਕਦੇ ਹੋ। So if you want to come, you can ਔਰ ਇੰਜੋਏ, ਕਿਉਂਕਿ ਇੰਨੀ ਗਰਮੀ ਤੋਂ ਇੰਨੀ ਅੱਛੀ ਰਾਹਤ ਮਿਲ ਰਹੀ ਹੈ ਕਿ ਪੁੱਛੋ ਹੀ ਨਾ। ਕਿਆਨ ਬੈਠ ਚੁੱਕਾ ਹੈ, ਬਿਲਕੁਲ ਨਹੀਂ ਡਰ ਰਿਹਾ।
आगे हो जा।
ਸ਼ੁਭਮ ਵੀ ਬੈਠ ਚੁੱਕੇ ਨੇ ਔਰ ਹੋਰਸ ਰਾਈਡਿੰਗ ਹੋਣ ਲੱਗੀ ਹੈ ਸ਼ੁਰੂ।
पैसे दे दे।
ਚਲੋ, ਸ਼ੁਭਮ ਡਰੇ ਹੋਏ ਲੱਗ ਰਹੇ, ਘਬਰਾਏ ਹੋਏ, but they are enjoying.
ਏ ਏ ਏ ਧਰੁਵ, A ਓ ਧਰੁਵ, ਓ ਦੇਖੋ, ਬਾਏ ਬਾਏ ਕਰਦੇ, ਬਾਏ ਬਾਏ।
ਹਾਂਜੀ, ਤੇ ਜੀਜੂ ਬਣਾ ਰਹੇ ਆ ਇਹਨਾਂ ਦੀ ਵੀਡੀਓ ਭੱਜ ਭੱਜ ਕੇ, ਕਿਉਂਕਿ ਮੇਰੇ ਕੋਲ ਇੰਨਾ ਭੱਜਿਆ ਨਹੀਂ ਜਾ ਰਿਹਾ ਸੀ।
ਉਹਨਾਂ ਨੂੰ ਵੀ ਲੈ ਲਈ।
ਬਟ it's amazing, ਬੱਚਿਆਂ ਦਾ ਇੰਜੋਏ ਕਰਨਾ ਜ਼ਰੂਰੀ ਹੈ।
ਓ ਬਾਏ ਬਾਏ,
ਔਰ ਹੋਰਸ ਰਾਈਡਿੰਗ, ਇਹ ਅਸਲੀ ਹੋਰਸ ਹੈ ਕੁਫਰੀ 'ਚ ਜਿਹੜੇ ਹੁੰਦੇ ਆ, ਨਾਲੇ ਉੱਪਰੋਂ ਦੀ ਸਾਈਡ ਸਾਈਡ ਕਰੀ ਜਾ ਰਹੇ ਔਰ ਇਹਨਾਂ ਨੂੰ ਰੇਕ ਤੋਂ ਬਤਾ ਦਿਆ ਨਾਰਮਲ।
ਓ ਬਾਏ। ਧਰੁਵ ਨਹੀਂ ਉਹ ਸੀ ਕਿਆਨ ਨੇ। ਹੁਣ ਦੇਖ ਲਓ ਜੀ, ਫਿਰ ਫਿਰ ਤਲਵਾਰ ਲੈ ਲਈ। ਇਹ ਤਾਂ ਬਹੁਤ ਦੁਖੀ ਕਰਦਾ ਉਰੇ। ਤੂੰ ਇਤਨਾ ਤੰਗ ਕਿਉਂ ਕਰਤਾ ਹੈ ਮੇਰੇ ਕੋ? ਤੰਗ ਕਿਉਂ ਕਰਤਾ ਇਤਨਾ? ਓਏ ਕਿਆਨ, ਇਤਨਾ ਤੰਗ ਕਿਉਂ ਕਰਤਾ ਤੂੰ ਮੇਰੇ ਕੋ? ਉਹ ਤੇਰੀ ਦੇਖੀ, ਮਾਰੇਗਾ ਕਿਸੇ ਨੂੰ। ਆ ਜਾ।
ਮੈਂ ਨਾ ਰਾਜੀ ਕਰਾਂ ਸਾਰੇ ਰਾਜੂ ਮੰਗੀ ਦੇ ਦੇਖੋ।
ਹਾਂ, ਵੈਰੀ ਗੁੱਡ ਜੀ। ਤੇ ਬੰਦਾ ਕਹਿੰਦੇ ਕਿਆਨ ਧਰੁਵ ਕਹਿੰਦੇ ਸ਼ਿਮਲਾ ਆਇਆ ਹੋਵੇ, ਰਿਜ ਹੋਵੇ ਹਨਾ, ਇੱਧਰ ਧੁੰਦ ਪੈ ਰਹੀ ਹੋਵੇ ਤੇ ਆਈਸਕ੍ਰੀਮ ਨਾ ਖਾਵੇ। ਉਹ ਤੇਰੀ ਸਿੱਟ ਲਈ।
ਨਜ਼ਰ ਲੱਗੀ ਤਾਂ
ਕਿਆਨ ਆਈਸਕ੍ਰੀਮ ਖਾ ਰਿਹਾ ਹੈ? ਦੀਵੂ ਵੀ ਖਾ ਰਹੀ ਹੈ।
ਬੱਚੇ ਬੱਚੇ ਖਾ ਰਹੇ ਨੇ।
ਮਜ਼ਾ ਆ ਰਿਹਾ ਹੈ?
ਯੈਸ।
ਯੈਸ। ਕਿਆਨ ਨੇ ਤਾਂ ਸਿੱਟ ਲਈ ਥੋੜੀ। ਅੱਛਾ, ਧਰੁਵ ਨੇ। ਇੱਕ ਤਾਂ ਕਿਆਨ ਧਰੁਵ ਚ ਮੈਂ ਬਹੁਤ ਉਲਝਦਾ। ਚਲੋ ਫਿਰ ਦਸ ਮਿੰਟ ਬੈਠ ਜਾਓ, ਆ ਜਾਓ, ਫਿਰ ਚੱਲਾਂਗੇ। ਆ ਜਾਓ, ਆ ਜਾਓ। ਲਓ ਜੀ, ਹੁਣ ਆਪਾਂ ਮਾਲ ਰੋਡ ਦੇ ਉੱਪਰ ਬਹੁਤ ਹੀ ਜ਼ਿਆਦਾ ਫੇਮਸ, ਜਿਹੜੀ ਕਿ ਪ੍ਰੀਤੀ ਜ਼ਿੰਟਾ ਨੇ ਵੀ ਰੈਕਮੈਂਡ ਕੀਤਾ ਵੀ ਤ੍ਰਿਸ਼ੂਲ ਬੇਕਰੀ ਤੇ ਜ਼ਰੂਰ ਆਉਣਾ, ਤੇ ਆਪਾਂ ਉੱਥੇ ਚੱਲੇ ਹਾਂ ਹੁਣ ਬੇਕਰੀ ਦੇ ਉੱਪਰ, ਤ੍ਰਿਸ਼ੂਲ ਦੇ ਉੱਤੇ, ਤੇ ਲੱਭਦੇ ਜਾ ਰਹੇ ਹਾਂ। ਆਹ ਸੀ, ਆਹ ਸੀ ਤ੍ਰਿਸ਼ੂਲ ਬੇਕਰਸ। ਪ੍ਰੀਤੀ ਜ਼ਿੰਟਾ ਵੀ ਇਹਨੂੰ ਰੈਕਮੈਂਡ ਕਰਦੀ ਹੈ। ਤ੍ਰਿਸ਼ੂਲ ਬੇਕਰਸ ਬਹੁਤ ਸਭ ਤੋਂ ਸ਼ਿਮਲੇ ਦੀ ਸਭ ਤੋਂ ਪੁਰਾਣੀ ਬੇਕਰੀ, ਸਿੰਸ ਸਿੰਸ ਕਿੰਨਾ ਉੱਨੀ ਸੌ ਉਣਾਸੀ ਤੋਂ ਤ੍ਰਿਸ਼ੂਲ ਬੇਕਰੀ। ਬਹੁਤ ਜ਼ਬਰਦਸਤ ਕਹਿੰਦੇ ਇਹਨਾਂ ਦਾ ਸਮਾਨ ਹੁੰਦਾ। ਪ੍ਰੀਤੀ ਜ਼ਿੰਟਾ ਰੈਕਮੈਂਡ ਕਰਦੀ ਇਹਨੂੰ। ਤੇ ਜਿੱਥੇ ਪ੍ਰੀਤੀ ਜ਼ਿੰਟਾ ਕਵੇ ਉੱਥੇ ਨਾ ਹੀ ਆਪਾਂ, ਐਵੇਂ ਹੋ ਹੀ ਨਹੀਂ ਸਕਦਾ। ਪਹਿਲਾਂ ਤਾਂ ਆਪਾਂ ਨੇ ਲਏ ਜੀ ਵੈਜ ਮੋਮੋਸ। ਅੱਜ ਹੈਗਾ ਟਿਊਜ਼ਡੇ, ਇਸ ਕਰਕੇ ਵੈਜ ਲਏ ਨੇ ਤੇ ਤਿੰਨ ਚਾਰ ਆਈਟਮਾਂ ਲਈਆਂ ਨੇ। ਬਹੁਤ ਜ਼ਬਰਦਸਤ, ਬਹੁਤ ਜ਼ਿਆਦਾ ਰਸ਼ ਰਹਿੰਦਾ, ਵਾਰੀ ਨਹੀਂ ਆ ਰਹੀ ਇੱਥੇ। ਇੱਕ ਬੰਦਾ ਜਾਂਦਾ, ਦੋ ਆਉਂਦੇ ਨੇ, ਇੱਕ ਜਾਂਦਾ, ਚਾਰ ਆਉਂਦੇ ਨੇ। ਤੇ ਬੜਾ ਘੈਂਟ ਲੱਗ ਰਿਹਾ ਕੰਮ ਦੇਖਣ ਨੂੰ ਤਾਂ। ਤੇ ਕਾਫੀ ਆਈਟਮਸ ਨੇ ਇੱਥੇ। ਤੇ ਆਪਾਂ ਨੇ ਕੀ ਕੀ ਲਿਆ? ਇੱਕ ਮੋਮੋਸ ਲਏ ਨੇ, ਚਾਰ ਪੰਜ ਕਰੀਮ ਰੋਲ ਲਏ ਨੇ, ਇੱਕ ਜੈਪਨੀਜ਼ ਲਿਆ, ਇੱਕ ਪਤਾ ਨਹੀਂ ਕਿਹੜਾ ਲਿਆ। ਇਹ ਆਈਟਮਾਂ ਤਿੰਨ ਚਾਰ ਲਈਆਂ ਨੇ। ਬਹੁਤ ਘੈਂਟ ਨੇ, ਖਾ ਕੇ ਦੱਸਾਂਗੇ ਕਿਹੋ ਜਿਹੇ ਨੇ।
ਤ੍ਰਿਸ਼ੂਲ ਬੇਕਰਸ ਦੀ ਪੇਸਟਰੀ, ਜਿਹੜੀ ਕਿ ਪ੍ਰੀਤੀ ਜ਼ਿੰਟਾ ਨੇ ਬਹੁਤ ਮਸ਼ਹੂਰ ਕੀਤੀ। ਕਰੀਮ ਰੋਲ ਵੀ ਅੱਛਾ ਹੈ।
ਹੁਸ਼ਿਆਰਪੁਰ में इससे अच्छा मिलता है।
ਨਹੀਂ ਮਿਲਦਾ, ਅੱਛਾ ਹੈ।
ਆਹ ਦੇਖ ਲਓ ਜੀ, ਆ ਕਿਆਨ ਨੇ ਨਾ ਸਿੰਘਾਂ ਜਾਂ ਪਿੱਛੇ ਇੰਨਾ ਰਾਟ ਪਾਇਆ ਨਾ, ਇੰਨਾ ਰੋਇਆ ਇਹ। ਅਬ ਖੁਸ਼ ਹੈ? ਮਜ਼ਾ ਆ ਗਿਆ ਕਿਆਨ? ਲੈ ਤੋੜ ਵੀ ਦਿੱਤਾ। ਹਾਂਜੀ ਨੇਹਾ, ਓ Neha, hello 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 Neha, ਚੱਲੀ ਫਿਰ ਹੁਣ।
ਜਿੰਮੀ, ਠੰਡ ਲੱਗ ਰਹੀ ਹੈ,
ਬਹੁਤ ਜ਼ਿਆਦਾ ਠੰਡ ਲੱਗ ਰਹੀ ਹੈ ਜਿੰਮੀ।
ਠੰਡ ਲੱਗ ਰਹੀ ਹੈ।
ਉਹ ਹੈਪੀ ਠੰਡ। ਦੇਖ ਲਓ ਜੀ, ਇੱਥੇ ਹੁਣ ਸਾਰਾ ਦਿਨ ਗੇੜੇ ਗੂੜੇ ਕੱਢ ਕੇ ਇਹ ਹੁਣ ਰਾਤ ਨੂੰ ਸਾਢੇ ਅੱਠ ਨੌ ਵੱਜ ਗਏ। ਹੁਣ ਚੱਲੇ ਅਸੀਂ ਨੀਚੇ ਤੇ ਵਿਊ ਚੈੱਕ ਕਰੋ। ਹੁਣ ਧੁੰਦ ਜ਼ਰੂਰ ਖਤਮ ਹੋ ਗਈ ਪਰ ਹੁਣ
जून में जून में अगर ठंड चाहिए तो आए शिमला।
ਆਹ ਸ਼ਿਮਲਾ ਵੈਦਰ ਪੂਰਾ ਘੈਂਟ ਸੀ। ਤੇ ਹੁਣ ਅਸੀਂ ਚੱਲੇ ਹਾਂ ਨੀਚੇ ਨੂੰ। ਤੇ ਆਹ ਦੇਖ ਲਓ ਤੁਸੀਂ, ਲਾਈਟਿੰਗ ਲੂਟਿੰਗ ਪੂਰੀ ਜ਼ਬਰਦਸਤ ਲੱਗ ਰਹੀ ਹੈ ਇੱਥੋਂ, ਹਨਾ?
कपल जा रहे हैं, दो कपल जा रहे हैं अपने।
ਇੱਕ ਉਹ ਚੱਲਿਆ ਕਪਲ, ਉਹ ਯੂਕੇ ਵਾਲੇ ਚੱਲੇ ਨੇ, ਯੂਕੇ ਵਾਲੇ, ਉਹ ਯੂਕੇ ਵਾਲੇ ਚੱਲੇ ਨੇ, ਯੂਕੇ ਵਾਲੇ। ਆ ਯੂਕੇ ਵਾਲੇ ਲੰਘੇ ਸੀ, ਆ ਯੂਕੇ ਵਾਲੇ ਨਹੀਂ ਛੱਡਦੇ ਇੱਕ ਦੂਜੇ ਨੂੰ। ਲਓ ਜੀ, ਬਹੁਤ ਔਖੇ ਹੋ ਕੇ ਅਸੀਂ ਪਹੁੰਚੇ ਨੀਚੇ। ਹੁਣ ਖਾਣੇ ਆ ਸਾਰੇ ਜਾਣੇ ਰੋਟੀ। ਰੋਟੀ ਖਾ ਕੇ ਸਾਡੇ ਫੋਨ ਦੀ ਬੈਟਰੀ ਲੋ ਹੈ। ਨੇਹਾ ਹੁਣ ਸੋਈਏ,
ਠੰਡ ਲੱਗ ਰਹੀ ਹੈ।
ਹੁਣ ਠੰਡ ਹੈ ਬਹੁਤ। ਹੁਣ ਨਹੀਂ ਪਤਾ ਅੱਗੇ ਵਲੌਗ ਦਾ ਕੀ ਬਣਨਾ ਕੀ ਨਹੀਂ, ਕਿਉਂਕਿ ਬੈਟਰੀ ਹੈਗੀ ਲੋ।
ਅੱਜ ਦਾ ਵਲੌਗ ਅਸੀਂ ਇੱਥੇ ਹੀ
ਐਂਡ ਕਰ ਰਹੇ ਹਾਂ
ਮਿਲਦੇ ਹਾਂ ਕੱਲ।
ਹੁਣ ਹੋਟਲ ਹੁਣ ਹੋਟਲ 'ਚ ਮਿਲਾਂਗੇ।
ਇੱਕ ਨਵੇਂ ਵਲੌਗ 'ਚ। Love you all.